ਮਹਿੰਗਾਈ ਦੇ ਜ਼ਮਾਨੇ 'ਚ ਕਿਸਾਨ ਦੀ ਕਿਸਮਤ ਪਈ ਠੰਡੀ। ਕਿਸਾਨ ਵਿਚਾਰਾ ਕੀ ਕਰੇ, ਫਸ ਗਿਆ ਕਸੂਤਾ। ਪੁੱਤਾਂ ਵਾਂਗ ਪਾਲੀ ਫਸਲ ਦਾ ਨਹੀਂ ਮਿਲਿਆ ਸਹੀ ਮੁੱਲ। ਅੱਕ ਕੇ ਕਿਸਾਨ ਨੇ ਕਹੀ ਵੱਡੀ ਗੱਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਕਿਸਾਨਾਂ ਨੂੰ ਲੈ ਕੇ ਅਕਸਰ ਰੋਸ ਪ੍ਰਦਰਸ਼ਨ ਤਾਂ ਅਸੀਂ ਸੁਣਦੇ ਹਾਂ ਕਿ ਕਿਸਾਨ ਸੜਕਾਂ ਰੋਕ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਪਰ ਆਪਣੀ ਜਿਹੜੀ ਅਸਲ ਹਕੀਕਤ ਹੈ ਕਿਸਾਨ ਕਦੇ-ਕਦੇ ਉਹ ਵੀ ਬਿਆਨ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਇੱਕ ਮਾਮਲਾ ਸਾਹਮਣੇ ਆਇਆ ਜਿਸ ਨੇ ਕਿ ਬਹੁਤ ਸਾਰੇ ਜਿੱਥੇ ਮੌਕੇ ਤੇ ਸਿਸਟਮ ਦੇ ਉੱਤੇ ਸਵਾਲ ਖੜੇ ਕਰਕੇ ਰੱਖ ਦਿੱਤੇ ਆ, ਤਾਂ ਉੱਥੇ ਹੀ ਕਿਸਾਨ ਦੀ ਅਸਲ ਜਿਹੜੀ ਹਕੀਕਤ ਹੈ ਉਹ ਸਾਹਮਣੇ ਪੇਸ਼ ਕਰਕੇ ਰੱਖ ਦਿੱਤੀ ਹੈ। ਜਿੱਥੇ ਇੱਕ ਪਾਸੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਕਿਸਾਨ ਤਾਂ ਵਿਹਲਾ ਹੈ, ਕਿਸਾਨ ਕੋਲ ਤਾਂ ਪੈਸਾ ਵਾਧੂ ਆ, ਕਿਸਾਨ ਕੋਲ ਤਾਂ ਫਸਲ ਵੇਚ ਕੇ ਪੈਸਾ ਆ ਜਾਂਦਾ ਹੈ, ਪਰ ਉਹੀ ਕਿਸਾਨ ਪੁੱਤਾਂ ਵਾਂਗ ਪਾਲੀ ਹੋਈ ਫਸਲ ਨੂੰ ਜਦੋਂ ਮੰਡੀ 'ਚ ਲੈ ਕੇ ਜਾਂਦਾ ਹੈ ਤਾਂ ਉਸ ਨੂੰ ਕਿੰਨਾ ਕੁ ਮੁੱਲ ਮਿਲਦਾ ਹੈ, ਤਾਂ ਤੁਸੀਂ ਉਹ ਸੁਣ ਕੇ ਹੈਰਾਨ ਰਹਿ ਜਾਓਗੇ। ਇੱਕ ਪਾਸੇ ਤਾਂ 6-6 ਮਹੀਨੇ ਤੱਕ ਉਸ ਤੇ ਫਸਲ ਤੇ ਜਿਹੜੀ ਆ ਉਹ ਮਿਹਨਤ ਕੀਤੀ ਜਾਂਦੀ ਹੈ, ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਉਸ ਮਿਹਨਤ ਦਾ ਜਦੋਂ ਮੁੱਲ ਲੈਣਾ ਹੁੰਦਾ ਹੈ, ਪਰ ਉਹ ਮੁੱਲ ਇੱਕ ਸੁਪਨਾ ਬਣ ਕੇ ਹੀ ਰਹਿ ਜਾਂਦਾ ਹੈ। ਬਹੁਤ ਸਾਰੇ ਕਿਸਾਨ ਆਪਣੇ ਪਰਿਵਾਰ ਲਈ ਜਦੋਂ ਫਸਲ ਬੀਜਦੇ ਨੇ, ਫਸਲ ਦੇ ਉੱਤੇ ਨਜ਼ਰ ਰੱਖਦੇ ਆ ਕਿ ਇਸ ਫਸਲ ਤੋਂ ਅਸੀਂ ਆਹ ਕੰਮ ਕਰਾਂਗੇ, ਕਿਸੇ ਦਾ ਕਰਜ਼ਾ ਮੋੜਾਂਗੇ, ਸਾਡੇ ਬੱਚਿਆਂ ਲਈ ਪੜ੍ਹਾਈ ਦਾ ਖਰਚਾ ਚੱਲੇਗਾ, ਸਾਡੇ ਬੱਚਿਆਂ ਦੇ ਲਈ ਨਵੇਂ ਕੱਪੜੇ ਲਿਆਂਦੇ ਜਾਣਗੇ ਜਾਂ ਇਸ ਸੀਜ਼ਨ ਦੇ ਲਈ ਸਾਡੇ ਪਰਿਵਾਰ ਦੇ ਲਈ ਚੰਗਾ ਕੁਝ ਕੀਤਾ ਜਾਏਗਾ, ਪਰ ਉਹ ਕਈ ਕਿਸਾਨਾਂ ਲਈ ਤਾਂ ਇੱਕ ਸੁਪਨਾ ਹੀ ਬਣ ਕੇ ਰਹਿ ਜਾਂਦਾ। ਤਾਂ ਇੱਕ ਕਿਸਾਨ ਦੀ ਕਹਾਣੀ ਨੇ ਹਿਲਾ ਕੇ ਰੱਖ ਦਿੱਤਾ ਹੈ ਹਰ ਇੱਕ ਨੂੰ। ਦੱਸਦੇ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚੋਂ ਇਹ ਜਿਹੜੀ ਹੈ ਘਟਨਾ ਸਾਹਮਣੇ ਆਈ ਹੈ, ਕਹਾਣੀ ਸਾਹਮਣੇ ਆਈ ਹੈ ਕਿ ਇੱਕ ਕਿਸਾਨ ਰਮੇਸ਼ਵਰ ਲਾਲ ਜਿਹੜਾ ਕਿ ਵੱਡੇ ਪੱਧਰ ਤੇ ਜਿਹੜੇ ਕਿ ਖੇਤੀ ਕਰਦਾ ਪਿਆਜ਼ ਦੀ, ਅਤੇ ਪਿਆਜ਼ ਦੀ ਫਸਲ ਹੈ ਜਿਹੜੀ ਉਹ ਜਦੋਂ ਮੰਡੀ 'ਚ ਲੈ ਕੇ ਜਾਂਦਾ ਹੈ ਤਾਂ ਉਸ ਨਾਲ ਕੁਝ ਅਜਿਹਾ ਹੁੰਦਾ ਹੈ ਕਿ ਜਦੋਂ ਰੇਟ ਸੁਣਦਾ, ਮੁੱਲ ਜਿਹੜਾ ਲੱਗਦਾ ਉਸ ਦੀ ਫਸਲ ਦਾ, ਪਿਆਜ਼ ਦਾ ਜਿਹੜਾ ਮੁੱਲ ਲੱਗਦਾ, ਉਹ ਇੱਕ ਵਾਰ ਉਸ ਨੂੰ ਜ਼ਰੂਰ ਵੱਡਾ ਝਟਕਾ ਦੇ ਦਿੰਦਾ ਹੈ। ਜੀ ਹਾਂ, ਬਿਲਕੁਲ 1 ਰੁਪਏ 37 ਪੈਸੇ, 1 ਰੁਪਏ 30 ਪੈਸੇ ਤੱਕ ਜਿਹੜਾ ਮੁੱਲ ਲੱਗਿਆ ਪਿਆਜ਼ ਦਾ। ਪਿਆਜ਼ ਦੇ ਇਸ ਮੁੱਲ ਨੂੰ ਲੈ ਕੇ ਜਦੋਂ ਕਿਸਾਨ ਨੇ ਸੁਣਿਆ ਤਾਂ ਉਸ ਦੇ ਇੱਕ ਵਾਰ ਤਾਂ ਭੁੱਬੀ ਨਿਕਲ ਆਈ ਤੇ ਉਹ ਸੋਚਣ ਲੱਗਿਆ ਕਿ ਮੈਂ ਤਾਂ ਸੋਚ ਕੇ ਆਇਆ ਸੀਗਾ ਕਿ ਇਸ ਤੋਂ ਸਾਰਾ ਖਰਚਾ ਵੀ ਵਾਪਸ ਹੋ ਜਾਏਗਾ ਤੇ ਮੇਰਾ ਖਰਚਾ ਵੀ ਤੁਰ ਪਾਏਗਾ ਤੇ ਸਾਡੇ ਪਰਿਵਾਰ ਦੇ ਲਈ ਕੁਝ ਸੁਖਾਵਾਂ ਮਾਹੌਲ ਬਣੇਗਾ। ਪਰ ਉੱਥੇ ਹੀ ਉਸ ਨੇ ਦੱਸਿਆ ਕਿ ਮੱਧ ਪ੍ਰਦੇਸ਼ ਦੀ ਜਿਹੜੀ ਮੰਡੀ ਹੈ, ਨੀਮਨ ਮੰਡੀ, ਜੋ ਕਿ ਨੀਮੁਚ ਚ ਪਾਈ ਜਾਂਦੀ ਹੈ, ਉਸ ਮੰਡੀ ਵਿੱਚ ਜਿਹੜੀ ਆ ਉਹ ਆਪਣੀ ਫਸਲ ਲੈ ਕੇ ਆਂਦਾ। ਨੀਮਨ ਮੰਡੀ ਮੱਧ ਪ੍ਰਦੇਸ਼ ਦੇ ਨੀਮਚ 'ਚ ਖਾਸ ਮੰਡੀ ਹੈ, ਜਿੱਥੇ ਜਿਹੜੇ ਆ ਸਬਜ਼ੀ ਵੇਚੀ ਜਾਂਦੀ ਆ। ਉਸ ਥਾਂ ਤੇ ਆ ਕੇ ਕਿਸਾਨ ਜਦੋਂ ਆਪਣੀ ਪਿਆਜ਼ ਦੀ ਫਸਲ ਦਾ ਮੁੱਲ ਲਗਵਾਉਂਦਾ ਹੈ ਤਾਂ ਬੋਲੀ ਲੱਗਦੀ ਹੈ, ਬੋਲੀ ਲੱਗਦੀ ਹੈ 1 ਰੁਪਏ 30 ਪੈਸੇ ਪ੍ਰਤੀ ਕਿਲੋ ਪਿਆਜ਼। ਤਾਂ ਇਸ ਬੋਲੀ ਨੇ ਇਸ ਨੂੰ ਇੱਕ ਵਾਰ ਜ਼ਰੂਰ ਹਲੂਣਾ ਦੇ ਕੇ ਰੱਖ ਦਿੱਤਾ ਕਿ ਮੈਂ ਤਾਂ ਸੋਚਿਆ ਸੀਗਾ ਕਿ ਜੋ ਖਰਚਾ ਕਰਕੇ ਆਇਆ ਉਹ ਵੀ ਮੁੜ ਜਾਏਗਾ ਤੇ ਸਾਡੇ ਪਰਿਵਾਰ ਦੇ ਲਈ ਖਰਚਾ ਵੀ ਜਿਹੜਾ ਬਣ ਜਾਏਗਾ, ਪਰ ਹੋਇਆ ਉਸ ਤੋਂ ਉਲਟ। ਉਸਨੇ ਦੱਸਿਆ ਹੈ ਕਿ 7000 ਰੁਪਏ ਤੱਕ ਦਾ ਖਰਚਾ ਤਾਂ ਉਸਦਾ ਜਿਹੜੀ ਫਸਲ ਹੈ ਮੰਡੀ ਤੱਕ ਲੈ ਕੇ ਆਉਣ 'ਚ ਲੱਗ ਗਿਆ, ਯਾਨੀ ਕਿ ਉਸਦਾ ਡੀਜ਼ਲ ਜਿਹੜਾ ਇੰਨਾ ਕੁ ਫੂਕਿਆ ਉਸਦਾ ਕਿ 7000 ਰੁਪਏ ਤੱਕ ਖਰਚਾ ਆਇਆ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਕਿ ਲੇਬਰ, ਜਿਹੜੀ ਲੇਬਰ ਨੇ ਇਸ ਪਿਆਜ਼ ਨੂੰ ਪੱਟਿਆ, ਜਿਹੜੀ ਲੇਬਰ ਨੇ ਇਸ ਪਿਆਜ਼ ਦੀ ਸਾਂਭ ਸੰਭਾਲ ਕੀਤੀ, ਉਸ ਦਾ ਖਰਚਾ ਵੱਖਰਾ, ਪਰ ਜਿਹੜੇ ਕਿਸਾਨ ਨੇ ਖੁਦ ਹੱਡ ਤੋੜਵੀਂ ਆਪਣੇ ਪਰਿਵਾਰ ਸਮੇਤ ਮਿਹਨਤ ਕੀਤੀ ਉਹ ਵੱਖਰੀ। ਤਾਂ ਦੋ ਦੋ ਤਿੰਨ ਤਿੰਨ ਮਾਰਾਂ ਜਿਹੜੀਆਂ ਉਹ ਸਿੱਧੀਆਂ ਕਿਸਾਨ ਤੇ ਪਈਆਂ ਨੇ। ਤੇ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬਹੁਤ ਸਾਰੇ ਲੋਕ ਤਾਂ ਮਖੌਲ ਵਿੱਚ ਹੀ ਕਹਿ ਦਿੰਦੇ ਆ ਕਿ ਕਿਸਾਨ ਤਾਂ ਵਿਹਲੇ ਨੇ, ਸੜਕਾਂ ਰੋਕ ਕੇ ਬੈਠ ਜਾਂਦੇ ਆ, ਉਹਨਾਂ ਕੋਲ ਤਾਂ ਵਾਧੂ ਪੈਸਾ ਹੈ, ਕਿਸਾਨਾਂ ਕੋਲ ਚੰਗੇ ਟਰੈਕਟਰ ਨੇ, ਪਰ ਕਿਵੇਂ ਜੁੜਦੇ ਆ ਉਹ ਕਿਸਾਨ ਹੀ ਜਾਣਦਾ। ਤੇ ਇਹ ਕਿਸਾਨ ਨੇ ਆਪਣੀ ਜਿਹੜੀ ਆ ਸਾਰੀ ਕਹਾਣੀ ਉਹ ਪੇਸ਼ ਕਰਕੇ ਰੱਖ ਦਿੱਤੀ ਆ। ਕਿਸਾਨ ਰਮੇਸ਼ਵਰ ਲਾਲ ਧਾਕੜ ਨੇ ਦੱਸਿਆ ਕਿ ਉਸਨੇ ਵੱਡੇ ਸੁਪਨੇ ਦੇਖ ਕੇ ਪਿਆਜ਼ ਦੀ ਫਸਲ ਲਗਾਈ, ਧੁੱਪਾਂ ਹਨੇਰੀਆਂ ਤੇ ਰਾਤਾਂ ਨੂੰ ਜਾਗ ਜਾਗ ਕੇ ਪੁੱਤਾਂ ਵਾਂਗ ਫਸਲ ਪਾਲੀ, ਪਰ ਜਦੋਂ ਮੁੱਲ ਲੈਣ ਦਾ ਸਮਾਂ ਆਇਆ ਤਾਂ ਉਸ ਦੇ ਪੱਲੇ ਸਿਰਫ ਕੁਝ ਜਿਹੜੇ ਆ ਕੁਝ ਨਹੀਂ ਪਿਆ ਤੇ ਉਹ ਸਿਰਫ ਇਸ ਫਸਲ ਨੂੰ ਘਰੇ ਲਿਜਾਣ ਦੇ ਵਾਸਤੇ ਹੀ ਸੋਚਣ ਲੱਗਿਆ। ਤਾਂ ਦੱਸ ਦਈਏ ਕਿ ਉਸਨੇ ਦੱਸਿਆ ਕਿ ਮੰਡੀ 'ਚ ਆ ਕੇ ਉਸਦੇ ਸਾਰੇ ਸੁਪਨੇ ਜਿਹੜੇ ਚਕਨਾਚੂਰ ਹੋ ਗਏ। ਉਸਨੇ ਕਿਹਾ ਹੈ ਕਿ ਕਿੱਥੋਂ ਬੱਚਿਆਂ ਦਾ ਖਰਚਾ ਕੱਢਾਂਗਾ, ਕਿੱਥੋਂ ਲੇਬਰ ਨੂੰ ਪੈਸੇ ਦੇਵਾਂਗਾ, ਤੇ ਮੈਂ ਆਪਣੇ ਬਾਰੇ ਤਾਂ ਸੋਚਿਆ ਹੀ ਨਹੀਂ ਕਿ ਆਪਣੀ ਜੇਬ ਚੋਂ ਜੇਬ ਦਾ ਖਰਚਾ ਮੈਂ ਕਿਵੇਂ ਚਲਾਵਾਂਗਾ। ਉਸਨੇ ਅੱਗੇ ਦੱਸਿਆ ਕਿ 7000 ਰੁਪਏ ਦਾ ਪਿਆਜ਼ ਤਾਂ ਉਸ ਨੂੰ ਮੰਡੀ ਵਿੱਚ ਲਿਆਉਣ ਤੇ ਹੀ ਲੱਗ ਗਿਆ ਅਤੇ ਪਿਆਜ਼ ਦਾ ਮੁੱਲ ਮਿਲਿਆ 1 ਰੁਪਏ 30 ਪੈਸੇ। ਰਮੇਸ਼ਵਰ ਨੇ ਦੱਸਿਆ ਕਿ 30 ਕੁਆਂਟਲ ਉਹ ਆਪਣਾ ਪਿਆਜ਼ ਲੈ ਕੇ ਆਇਆ ਸੀ, ਜਿਸ ਦਾ ਕਿ 3000 ਤੋਂ ਲੈ ਕੇ 3300 ਰੁਪਏ ਬਣਦਾ ਹੈ, ਜੋ ਉਸ ਨੂੰ ਮਿਲ ਰਿਹਾ ਹੈ। ਤੇ ਉਹ ਸੋਚ ਰਿਹਾ ਕਿ ਇਹ ਪੈਸੇ ਉਹ ਲੈ ਕੇ ਜਾਵੇ ਜਾਂ ਫਿਰ ਆਪਣੀ ਫਸਲ ਹੀ ਵਾਪਸ ਲੈ ਜਾਵੇ ਤੇ ਜਿਹੜੇ ਆਪਣੇ ਪਸ਼ੂ ਨੇ ਉਹਨਾਂ ਨੂੰ ਹੀ ਇਹ ਪਿਆਜ਼ ਪਾ ਦਿੱਤਾ ਜਾਵੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸਾਨ ਕਿੱਥੇ ਖੜਾ ਹੈ ਤੇ ਕਿਸਾਨ ਜੋ ਆਪਣੀ ਫਸਲ ਦੇ ਲਈ ਵੱਡੇ ਸੁਪਨੇ ਦੇਖਦਾ ਹੈ ਆਪਣੇ ਬੱਚਿਆਂ ਦੇ ਲਈ, ਪਰ ਉਹ ਸੁਪਨੇ ਹੀ ਕਈ ਵਾਰ ਸੁਪਨੇ ਬਣ ਕੇ ਰਹਿ ਜਾਂਦੇ ਆ ਤੇ ਲੋਕਾਂ ਦੀਆਂ ਸਿਰਫ ਗੱਲਾਂ ਹੀ ਹੁੰਦੀਆਂ ਨੇ। ਕਿਉਂਕਿ ਗੱਲਾਂ ਇਸ ਕਰਕੇ ਸ਼ਬਦ ਯੂਜ਼ ਕਰ ਰਹੇ ਆ ਕਿ ਜਦੋਂ ਕੋਈ ਕਿਸਾਨ ਧਰਨੇ ਪ੍ਰਦਰਸ਼ਨ ਕਰਦੇ ਆ ਤਾਂ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਗਲਤ ਸ਼ਬਦ ਵੀ ਵਰਤੇ ਜਾਂਦੇ ਆ ਤੇ ਕਿਸਾਨਾਂ ਤੇ ਗੁੱਸਾ ਲੋਕਾਂ ਦਾ ਫੁੱਟਦਾ। ਹਾਲਾਂਕਿ ਰਸਤਾ ਰੋਕਣਾ, ਕਿਸੇ ਨੂੰ ਤੰਗ ਪਰੇਸ਼ਾਨ ਕਰਨਾ ਕੋਈ ਮਸਲੇ ਦਾ ਹੱਲ ਨਹੀਂ ਹੈ ਅਕਸਰ, ਪਰ ਕਿਸਾਨ ਕਹਿੰਦੇ ਆ ਤਾਂ ਅਸੀਂ ਕਰੀਏ ਤਾਂ ਕਰੀਏ ਕੀ? ਅਸੀਂ ਆਪਣੇ ਬੱਚਿਆਂ ਲਈ, ਅਸੀਂ ਆਪਣੇ ਬੱਚਿਆਂ ਦੇ ਭਵਿੱਖ ਲਈ ਹੀ ਆਵਾਜ਼ ਬੁਲੰਦ ਕਰਦੇ ਹਾਂ, ਜੋ ਸਾਨੂੰ ਸਰਕਾਰਾਂ ਅਤੇ ਪ੍ਰਸ਼ਾਸਨ ਅੱਗੇ ਆ ਕੇ ਢੁਕਣਾ ਪੈਂਦਾ ਹੈ ਜਾਂ ਡੰਡੇ ਸੋਟੀਆਂ ਖਾਣੀਆਂ ਪੈਂਦੀਆਂ ਨੇ। ਤਾਂ ਤੁਸੀਂ ਇਸ ਕਹਾਣੀ ਤੋਂ, ਇਸ ਖਬਰ ਤੋਂ, ਇਸ ਜਾਣਕਾਰੀ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਕਿਸਾਨੀ ਕਿੱਥੇ ਖੜੀ ਹੈ।